ਸਾਥੀਓ ਮੈਂ ਜਗENDER ਸਿੰਘ ਉਗਰਾਹਾ ਸੂਬਾ ਪ੍ਰਧਾਨ ਭਾਰਤੀ ਸੰbigcupਿਕਤਾ ਉਗਰਾਹਾ 6 ਜੂਨ ਵਾਲੇ ਦਿਨ ਸਾਡੇ ਆਗੂ ਮਨਜੀਤ ਕਰਾਚੋਂ ਦੇ ਬੇਟੇ ਤੇ ਜਿਹੜਾ ਜਾਨਲੇਵਾ ਹਮਲਾ ਹੋਇਆ ਉਹ ਕੁਦਰਤੀ ਉਹਨਾਂ ਜਦੋਂ ਘਟਨਾ ਵਾਪਰੀਾ ਉਥੇ ਕਿਤੇ ਨੇੜੇ ਡੇਰੇ ਸੀ ਉਹਦੇ ਪਤਾ ਲੱਗਣ ਤੋਂ ਬਾਅਦ ਜਦੋਂ ਪਤਾ ਲੱਗਿਆ ਉਹਨੂੰ ਜੇ ਆਪਣੇ ਬੱਚੇ ਤੇ ਹਮਲਾ ਹੋ ਗਿਆ ਉਹ ਹਮਲਾਵਰਾਂ ਦਾ ਪਿੱਛਾ ਕੀਤਾ ਉਹਨੇ ਪਿੱਛਾ ਕੀਤਾ ਗੁੱਸੇ ਚ ਆ ਕੇ ਉਹਨਾਂ ਨਾਲ ਉਹਨੇ ਸੱਟਾਂ ਫਿੱਟਾਂ ਮਾਰੀਆਂ ਨੇ ਉਨਾ ਗਵਨ ਉਹ ਮਨਜੀਤ ਨੇ ਮਨਜੀਤ ਕਰਾਚੋਨ ਤੇ ਨੇ ਰਹੀ ਜਾਂਦਾ ਬਾਰ ਬਾਰ ਤੇ ਇਹਦੇ ਚ ਜੋ ਮਤਲਬ ਇੱਕ ਬਾਪ ਨੂੰ ਜਦੋਂ ਅਚਨ ਪਤਾ ਲੱਗਦਾ ਹੈ ਇਹੋ ਜੀ ਘਟਨਾ ਦਾ ਤਾਂ ਉਹਦੇ ਚ ਬਾਪ ਦੇ ਰਿਸ਼ਤੇ ਦੇ ਵਿੱਚੋਂ ਉਹਦੀ ਇਹ ਗੱਲ ਮਤਲਬ ਗੁੱਸੇ ਵਿੱਚ ਉਹਨੇ ਕੀਤੀ ਹੈ ਰਿਹਾਂ ਨਹੀਂ ਗਿਆ ਤਾਂ ਗਿਆ ਹਰ ਇੱਕ ਬਾਪ ਇਸ ਤਰ੍ਹਾਂ ਕਰਦਾ ਇਹ ਨੂੰ ਬਾਅਦ ਵਿੱਚ ਵੀ ਕਰ ਜਾਂਦਾ ਅਸੀਂ ਇਹ ਸਮਝਦੇ ਆਂ ਕਿ ਇਹ ਪਰਚਾ ਜਿੱਥੇ ਅਸੀਂ 357 ਦਾ ਨਾਤੇ ਪਰਚਾ ਪਾਇਆ ਤਾਂ ਪੈਰਲ ਪਰਚਾ ਪ੍ਰਸ਼ਾਸਨ ਨੇ ਉਹ ਮੰਨਜੀਤ ਤੇ ਪਾ ਦਿੰਦੀ ਕੋਈ ਗੱਲ ਨਹੀਂ ਸੀ ਚਾ ਅਸੀਂ ਇਹਨਾਂ ਚੱਲਦੇ ਪਰ ਸਵਾਲ ਇਹ ਹੈ ਵੀ ਉਹ ਤੇ ਪਰਚਾ ਵੀ ਪਾਇਆ ਕੁੱਟਮਾਰ ਦਾ ਨਾਲ ਐਸੀ ਐਕਟ ਲਾਤਾ ਉਦੋਂ ਗਾਹਾਂ ਵੱਧ ਕੇ ਨਾਲ ਜਗਤਾਰ ਤੇ ਇਹ ਦੋਸ਼ੀ ਬਣਾਤਾ ਵੀ ਇਹਨੇ ਫੜਿਆ ਤੇ ਇਹਨੇ ਬਾਹਾਂ ਫੜੀਆਂ ਨੇ ਇਹਨੇ ਡਾਂਗਾ ਮਾਰਿਆ ਇਹਨੇ ਜਗਤਾਰ ਨੂੰ ਮੁੱਖ ਤੌਰ ਤੇ ਦੋਸ਼ੀ ਬਣਾਇਆ ਗਿਆ ਜਗਤਾਰ ਲੱਡੀ ਨੂੰ ਤੇ ਉਹ ਤੇ ਵੀ ਐਸਸੀਆਟ ਇੱਕ ਦਾ ਪਰਚਾ ਲਗਾ। ਜਾਨੀ ਇਹ ਥੇੜ ਜਿਹੜੀ ਐ ਐਫਆਈਆਰ ਲਿਖੀ ਹੈ ਜਿਹੜੀ ਇਹ ਸਾਨੂੰ ਪੁਲਿਸ ਦੀ ਲੱਗਦੀ ਆ। ਪੁਲਿਸ ਦੀ ਭਾਸ਼ਾ ਹੈ ਉਹਦੇ ਚ। ਅਸੀਂ ਸਰੇ ਆਮ ਸਿੱਧਾ ਦੋਸ਼ ਲਾਉਣਾ ਵੀ ਇਹ ਪੁਲਿਸ ਦੀ ਕਾਰਵਾਈ ਆ ਪੁਲਿਸ ਨੇ ਇਹ ਕਰਵਾਇਆ। ਕਿਉਂਕਿ ਇਹ ਇਹਦੇ ਪਿੱਛੇ ਪੋਲਿਟੀਕਲ ਪਾਰਟੀਆਂ ਦਾ ਜ਼ੋਰ ਵੀ ਹੋ ਸਕਦਾ ਹੈ। ਮੌਕੇ ਦੀ ਸਰਕਾਰ ਦਾ ਵੀ ਹੋ ਸਕਦਾ ਹੈ। ਬੀਜੇਪੀ ਦਾ ਦਾਖਲ ਵੀ ਹੋ ਸਕਦਾ ਹੈ। ਇਹ ਸਾਰੇ ਦਾਖਲ ਸੰਭਵ ਨੇ। ਕਿਉਂਕਿ ਸਾਡੀ ਜਥੇਬੰਦੀ ਹੈ ਜਿਹੜੀ ਬੜੇ ਲੰਮੇ ਸੰਘਰਸ਼ ਲੜਦੇ ਆ ਰਹੀ ਹੈ ਮੁੱਢਾਂ ਤੋਂ ਇਹ ਰੜਕ ਰਹੀ ਹੈ ਪ੍ਰਸ਼ਾਸਨ ਨੂੰ ਇਹਨੂੰ ਕਮਜ਼ੋਰ ਕਰਨ ਦੀ ਖਾਤਰ ਕਿਸਾਨਾਂ ਮਜ਼ਦੂਰਾਂ ਦੀ ਜਿਹੜੀ ਏਕਤਾ ਬਣ ਰਹੀ ਹੈ ਇਹਨੂੰ ਤੋੜਨ ਦੀ ਖਾਤਰ ਇਹਨੇ ਬੜਾ ਪ੍ਰਚਾਰ ਕੀਤਾ ਕਿ ਮਜ਼ਦੂਰਾਂ ਨੇ ਕਿ ਕਿਸਾਨਾਂ ਨੇ ਮਜ਼ਦੂਰਾਂ ਨੂੰ ਕੁੱਟਤਾ ਜਿਹੜੀ ਇੱਕ ਵਿਅਕਤੀ ਦਾ ਮਸਲਾ ਇੱਕ ਵਾਪਰੀ ਹੋਈ ਘਟਨਾ ਨੂੰ ਕਿਉਂਕਿ ਜਿਹੜੀ ਘਟਨਾ ਕਰਮ ਜੇ ਵਾਪਰੀ ਹੈ ਜਿਸ ਰੌਂਤ ਹੋਈ ਹੈ ਇਹ ਉਦੋਂ ਕੋਈ ਨਹੀਂ ਦੇਖਦਾ ਮੈਮੂਰਲਾ ਕਿਹੜੀ ਜਾਤ ਦਾ ਕਿਹੜੇ ਗੋਤ ਦਾ ਤੇ ਕਿਹੜੀ ਉਹਦੀ ਕਮਿਊਨਿਟੀ ਹੈ ਕਿਹੜਾ ਉਹਦਾ ਧਰਮ ਹੈ ਉਹ ਇੱਕ ਜਿਹਨਾਂ ਘਟਨਾ ਕਰਨ ਵਾਲੇ ਦੇ ਉੱਤੇ ਜਦੋਂ ਅਟੈਕ ਕਰਦਾ ਉਹ ਨੂੰ ਆਪਣੇ ਦਰਦ ਚੋਂ ਆਪਣੇ ਬਦਲਾ ਲੈਣ ਦੀ ਕਾਰਵਾਈ ਚੋਂ ਕਰਦਾ ਉਹ ਇਸ ਕਰਕੇ ਇਹਨੂੰ ਇਹ ਰੂਪ ਦੇਣਾ ਵੀ ਇਹ ਉਹ ਜਥੇਬੰਦੀ ਸਾਡੀ ਜਥੇਬੰਦੀ ਨੂੰ ਕਿਉਂਕਿ ਸਾਡੀ ਜਥੇਬੰਦੀ ਦਾ ਉਹ ਆਗੂ ਸੀ ਆਗੂ ਕਰਕੇ ਉਹਨੇ ਇਹ ਰੂਪ ਦੇਣਾ ਵੀ ਨੁਕਸਾਨਾਂ ਮਜ਼ਦੂਰਾਂ ਨਾਲ ਦੇ ਦੀ ਹਮਦਰਦੀ ਦਿਖਾਉਣ ਵਾਲੀ ਜਥੇਬੰਦੀ ਆ ਮਜ਼ਦੂਰਾਂ ਤੇ ਅਟੈਕ ਕਰ ਰਹੀ ਹੈ ਇਸ ਤਰ੍ਹਾਂ ਦੀ ਕੋਈ ਘਟਨਾ ਨਹੀਂ ਹੈ ਇਸ ਕਰਕੇ ਸਾਡਾ ਇਹ ਜਿਹੜਾ ਇਹ ਸ਼ੋਅ ਕੀਤਾ ਅਸੀਂ ਜਿੰਨੇ ਨੇ ਮਨਜੀਤ ਨੇ ਕੀਤੀ ਹੈ ਮੰਜੀ ਇਹ ਟਲਣੂ ਤਿਆਰ ਹੈ ਪਰ ਜਿਹੜੀ ਉਹਦੇ ਨਾਲ ਲੱਗਦਾ ਉਹ ਤੇ ਐਸ ਐਕਟ ਲੈ ਇਹ ਕਦੇ ਬਰਦਾਸ਼ਤ ਨਹੀਂ ਕਰਾਂਗੇ ਅਸੀਂ ਤੇ ਜਿਹੜਾ ਸਾਡੇ ਆਗੂ ਦਿੱਤਾ ਲੱਡੀ ਨੂੰ ਝੂਠਾ ਫਸਾਇਆ ਵਿੱਚ ਜਿਹੜਾ ਹਾਜ਼ਰ ਵੀ ਨਹੀਂ ਸੀ ਉਹਤੇ ਘਟਨਾ ਵਾਪਰਨ ਤੋਂ ਬਾਅਦ ਖਤਮ ਹੋਣ ਤੋਂ ਬਾਅਦ ਆਇਆ ਤੇ ਉਹਨੂੰ ਉਹਦੇ ਵਿੱਚ ਵੀ ਉਹਦੇ ਉਹਨੂੰ ਵੀ ਇਹਦੇ ਵਿੱਚ ਕੇਸ ਦੇ ਵਿੱਚ ਮੜਤਾ ਇਹ ਤੇ ਅਸੀਂ ਸੰਘਰਸ਼ ਵੀ ਕਰਾਂਗੇ ਤੇ ਦੋਨੇ ਤਰ੍ਹਾਂ ਇਹ ਤਾਂ ਰਾਮ ਰੱਦ ਕਰਵਾਉਂਗਾ ਜਿੱਦ ਤੱਕ ਉਹਨਾਂ ਮਜ਼ਦੂਰਾਂ ਦਾ ਸਵਾਲ ਹੈ ਅਸੀਂ ਉਸੇ ਦਿਨ ਘਟਨਾ ਵਾਪਰੀ ਸਾਡੀ ਜ਼ਿਲ੍ਹਾ ਕਮੇਟੀ ਸਾਰੀ ਉਹਨਾਂ ਪਰਿਵਾਰਾਂ ਕੋਲ ਵੀ ਗਈ ਹੈ ਜ਼ਖਮੀਆਂ ਕੋਲ ਵੀ ਪਤਾ ਲੈਣ ਗਈ ਹੈ ਜੋ ਸਾਡਾ ਹੱਕ ਸੀ ਉਹ ਅਸੀਂ ਕੀਤਾ ਉਹ ਮਨਜੀਤ ਦੇ ਮੁੰਡੇ ਨੂੰ ਵੀ ਸਾਹਮ੍ਹਿਆ ਤੇ ਉਹਨਾਂ ਨੂੰ ਵੀ ਸਾਹਮਣੇ ਵਾਸਤੇ ਸਾਡੀ ਜ਼ਿਲ੍ਹਾ ਕਮੇਟੀ ਗਈ ਹੈ ਪਹਿਲ ਕਦਮੀ ਕੀਤੀ ਹੈ ਇਹ ਇਧਰਲੇ ਪਾਸੋਂ ਅਸੀਂ ਪਹਿਲ ਕਦਮੀ ਕੀਤੀ ਪਰ ਬਜਾਏ ਦੇ ਇਸ ਮਸਲੇ ਨੂੰ ਪੜਤਾਲਣ ਦੇ ਜਿਹੜੇ ਸਾਥੀ ਜਿਹੜੀਆਂ ਪੋਲੀਟੀਕਲ ਪਾਰਟੀਆਂ ਇਹਨੂੰ ਤੁੱਲ ਦੇ ਰਹੀਆਂ ਨੇ ਕਿ ਮਜ਼ਦੂਰਾਂ ਨਾਲ ਹੈ ਹੋ ਗਿਆ ਮਜ਼ਦੂਰਾਂ ਨੂੰ ਹੀ ਕਰਤਾ ਮਜ਼ਦੂਰਾਂ ਨੂੰ ਹੀ ਕਰਤਾ ਜਦੋਂ ਕਦੇ ਮਜ਼ਦੂਰਾਂ ਦੇ ਘਟਨਾ ਵਾਪਰੀ ਹੈ ਅਸੀਂ ਨਹੀਂ ਸਾਥੀਓ ਕਦੇ ਦੇਖੀ ਅੱਜ ਤੱਕ ਵੀ ਆ ਆ ਮદાન ਚੋਂ ਖੜੇ ਨੇ ਕਿਸੇ ਸਾਥੀਆਂ ਨੂੰ ਪੁੱਛ ਲਓ ਕਿਸੇ ਪੰਜਾਬ ਦੀਆਂ ਸਾਰੀਆਂ ਜਥੇਬੰਦੀਆਂ ਨੂੰ ਪੁੱਛ ਲਓ ਆ ਜਦੋਂ ਕਰੋਨਾ ਕਾਲ ਹੋਇਆ ਇੱਕ ਕਰੋੜ ਦਾ ਫੰਡ ਇਕੱਠਾ ਕਰਕੇ ਲੋਕਾਂ ਤੋਂ ਅਸੀਂ ਮਜ਼ਦੂਰਾਂ ਨੂੰ ਪਿੰਡਾਂ 'ਚ ਰਾਸ਼ਨ ਵੰਡਿਆ ਤਕਰੀਬਨ ਮੇਰੇ ਖਿਆਲ 'ਚ 800 ਪਿੰਡਾਂ ਦੇ ਵਿੱਚ ਅਸੀਂ ਰਾਸ਼ਨ ਬੰਡੇ ਆਏ ਮਜ਼ਦੂਰਾਂ ਨੂੰ ਕਰੋਨਾ ਕਾਲ ਦੇ ਵੇਲੇ ਸਾਡੀ ਤਾਂ ਭਾਸ਼ਾ ਹੀ ਨਹੀਂ ਬਈ ਇਹ ਮਜ਼ਦੂਰ ਬਰੋਗੀ ਅੱਜ ਤੱਕ ਮਜ਼ਦੂਰਾਂ ਨੂੰ ਖੇਤ ਮਜ਼ਦੂਰ ਸਮਝਦੇ ਆ ਅੱਜ ਤਾਂ ਇਹ ਸਮਝਦੇ ਆ ਵੀ ਇਹਨਾਂ ਦੇ ਬਿਨਾਂ ਤਾਂ ਲੜਾਈ ਜਿੱਤੀ ਨਹੀਂ ਜਾ ਸਕਦੀ ਉਹ ਲੜਾਈ ਅਧੂਰੀ ਆ ਜਿੱਤੇ ਵਿੱਚ ਮਜ਼ਦੂਰ ਨਹੀਂ ਕਿੰਨੇ ਪ੍ਰੋਗਰਾਮ ਕੀਤੇ ਨੇ ਇਹਨਾਂ ਨੇ ਪੰਜਾਬ 'ਚ ਮਜ਼ਦੂਰਾਂ ਦਾ 3 ਦਿਨ ਦਾ ਮੋਰਚਾ ਹੋਵੇ ਮਜ਼ਦੂਰਾਂ ਦਾ 5 ਦਿਨ ਦਾ ਮੋਰਚਾ ਹੋਵੇ ਲੰਗਰ ਅਸੀਂ ਲਾਉਨੇ ਆ ਚਾਹ ਪਾਣੀ ਦਾ ਲੰਗਰ ਅਸੀਂ ਲਾਉਨੇ ਆ ਲੁਧਿਆਣੇ 22 ਜਥੇਬੰਦੀਆਂ ਦਾ ਇਕੱਠਾ ਪ੍ਰੋਗਰਾਮ ਸੀ ਉਥੇ ਚਾਹ ਸਾਡੀ ਸਾਰੀ ਸੂਬਾ ਕਮੇਟੀ ਨੇ ਭਾਂਡੇ ਮਾਜੇ ਜੰਜੀਤ ਨੇ ਭਾਂਡੇ ਮਾਜੇ ਜੰਜੀਤ ਦੇ ਝੂਠੇ ਭਾਂਡੇ ਮਜ਼ਦੂਰਾਂ ਦੇ ਚੱਕ ਚੱਕ ਮਾਜੇ ਅਜਿਹਾ ਸਾਂਝ ਰੱਖੀਆ ਮਜ਼ਦੂਰਾਂ ਨੇ ਭਵਾਨੀਗੜ ਦੇ ਵਿੱਚ ਇੱਕ ਮਜ਼ਦੂਰ ਦੀ ਕੁ르ਕੀ ਹੋਈ ਹੈ ਘਰ ਦੀ ਉਹ ਕੁ르ਕੀ ਰੋਕਣ ਵਾਸਤੇ ਸਾਡੀ ਜਥੇਬੰਦੀ ਸਭ ਤੋਂ ਪਹਿਲਾਂ ਗਈ ਹੈ ਆਰਾਮਗੜ ਦੇ ਵਿੱਚ ਬੱਕਰੀਆਂ ਮਰੀਆਂ ਨੇ ਉਹਨਾਂ ਦਾ 8.32 8.32000 ਰੁਪਇਆ ਉਹਦਾ ਮੰਮ ਜਤਾ ਚੈੱਕ ਆਇਆ ਪਿਆ ਆਰਾਮਗੜ ਦਾ ਕਿੱਥੇ ਤੁਸੀਂ ਕਿਹੜੀਆਂ ਕਿਹੜੀਆਂ ਗੰਦਰ ਘਾਂਡ ਹੋਇਆ ਸਾਡਾ ਸਾਡਾ ਸੂਬਾ ਸਕਤਰਾ ਜੇਲ੍ਹ ਕੱਟ ਕੇ ਆਇਆ ਉਹ 6 ਮਹੀਨਿਆਂ ਦੀ ਜੇਲ੍ਹ ਕੱਟ ਕੇ ਤਿੰਨ ਪਰਚੇ ਹੋਰ ਜ਼ਮਾਨਤ ਹੁੰਦੀ ਆ ਪਰਚਾ ਪਾਦਦੇ ਨੇ ਜ਼ਮਾਨਤ ਹੁੰਦੀ ਆ ਪਰਚਾ ਪਾਇਆ 6-7 ਮਹੀਨੇ ਉਹ ਜੇਲ੍ਹ ਚ ਰਿਹਾ ਅੰਦਰ ਕਾਂਡ ਦੇ ਵਿੱਚ ਅਸੀਂ ਮਜ਼ਦੂਰ ਵਿਰੋਧੀ ਕਿਵੇਂ ਹੋ ਸਕਦੇ ਆ ਸਾਡੀ ਸੋਚ ਹੀ ਨਹੀਂ ਹੈ ਬਾੜ ਦੇ ਵਿੱਚ ਜ਼ਮੀਨ ਪ੍ਰਾਪਤੀ ਦਾ ਘੋਲ ਚੱਲਦਾ ਸੀ ਸਾਡੀ ਕਮੇਟੀ ਬਣ ਗਿਆ ਨੋਨ ਭਲੇਖੇ ਨਾਲ ਜਦੋਂ ਉਧਰੋਂ ਇਤਰਾਜ਼ ਉੱਠਿਆ ਵੀ ਇਹ ਤਾਂ ਬੰਦੇ ਯਾਰ ਉਹਨਾਂ ਦੇ ਬਾੜ ਜ਼ਮੀਨ ਪ੍ਰਾਪਤੀ ਵਾਲੇ ਦੇ ਬੁੱਧ ਚੱਲਦੇ ਸੀ ਤਾਂ ਅਸੀਂ ਉਹਨਾਂ ਨੂੰ ਉਸ ਜਥੇਬੰਦੀ ਤੋਂ ਬਰਖਾਸਤ ਕੀਤਾ ਕਪਿਆਲ ਪਿੰਡ ਦੇ ਵਿੱਚ ਇੱਕ ਬੰਦੇ ਨੇ ਮਜ਼ਦੂਰਾਂ ਦੇ ਬਾਈਕਾਟ ਦੇ ਵਿੱਚ ਸਾਡਾ ਖਜ਼ਾਨਚੀ ਸੀ ਮੂਰੇ ਹੋ ਕੇ ਰੋਲਾ ਪਾਇਆ ਪਤਾ ਲੱਗਣ ਤੇ ਉਹਦਾ ਅਹੁਦਾ ਵਾਪਸ ਲਿਆ ਤੇ ਉਹਨਾਂ ਤੋਂ ਝੰਡੇ ਵਾਪਸ ਲੈ ਕੇ ਆਏ ਆ ਅਸੀਂ ਜਥੇਬੰਦੀ ਉਹ ਆ ਜਲੂਰ ਕਾਂਡ ਦੇ ਵਿੱਚ ਕੀ ਨਹੀਂ ਵਾਪਰਿਆ ਸਾਡੀਆਂ ਅਰਥੀਆਂ ਫੂਕੀਆਂ ਨੇ ਜਗਜੀਤ ਸਿੰਘ ਡੱਲੇਵਾਲ ਦੀ ਜਥੇਬੰਦੀ ਨੇ ਸਾਡੇ ਪੈਰਲਲ ਧਰਨਾ ਲਾਇਆ ਸਾਡੀਆਂ ਅਰਥੀਆਂ ਫੂਕਦੀਆਂ ਡੱਲੇਵਾਲ ਦੀ ਸਿੱਧੂਪੁਰ ਦੀ ਜਥੇਬੰਦੀ ਪਚੌਰਾ ਤੋਂ ਸਿੱਧੂਪੁਰ ਉਹ ਤੇ ਜਾਉਂਦਾ ਸੀ ਸਾਨੂੰ ਮਾਰਨ ਦੀਆਂ ਧਮਕੀਆਂ ਮੇਰੇ ਕੌਰੀਆਂ ਤੇ ਮੇਰੇ ਤੇ ਅਟੈਕ ਹੋਇਆ ਅਸੀਂ ਤਾਂ ਮਜ਼ਦੂਰਾਂ ਦੇ ਖਿਲਾਫ ਆਏ ਖੜੇ ਆ ਸਾਨੂੰ ਤਾਂ ਇਹ ਕਹਿੰਦੇ ਸੀ ਵੀ ਮਜ਼ਦੂਰ ਵੀ ਅਸੀਂ ਉਹ ਗਰਾਹ ਨੂੰ ਦੇਖਾਂਗੇ ਇੱਥੇ ਤੱਕ ਗੱਲਾਂ ਗਈਆਂ ਨੇ ਅਸੀਂ ਮਜ਼ਦੂਰਾਂ ਦੀ ਖਾਤਰ ਉਹ ਤੋਂ ਬਥੇਰਾ ਜ਼ੋਰ ਲਾਇਆ ਵੀ ਉਹ ਹੁਣ ਜਿਹੜਾ ਇਹ ਅਧਿਕਾਰੀ ਸਾਡੇ ਕਈ ਅਧਿਕਾਰੀ ਇਹ ਕਹਿੰਦੇ ਨੇ ਵੀ ਜਦੋਂ ਮਜ਼ਦੂਰਾਂ ਤੇ ਅਟੈਕ ਹੋਇਆ ਜੀ ਹਮਲਾ ਹੁੰਦਾ ਐਸੀ ਐਕਟ ਦਾ ਆਟੋਮੈਟਿਕ ਲੱਗ ਜਾਂਦਾ ਤਾਂ ਆਟੋਮੈਟਿਕ ਗੁਰਦੇਵ ਕੌਰ ਦਾ ਜਦੋਂ ਲੱਤ ਤੋੜੀ ਹੈ ਜੜੂਰ ਦੇ ਵਿੱਚ ਉਹ ਤੇ ਐਸੀ ਨਹੀਂ ਲੱਗਿਆ ਉਹਤੇ ਤਾਂ ਅਸੀਂ ਮੰਗ ਕਰਦੇ ਰਹੇ ਆ ਵੀ ਤੁਸੀਂ ਐਸਾ ਐਕਟ ਲਾਓ ਉਹ ਜਿਹੜੇ ਛਰਿਆਂ 'ਚ ਕਹਿੰਦੇ ਸੀ ਵੀ ਬਲਵੀਰ ਨੂੰ ਟੋਕਰੇ 'ਚ ਪਾਉਣਾ ਸੀ ਕਿੰਨੇ ਲੋਕਾਂ ਦੇ ਸਿਰ ਪਾਟੇ ਨੇ ਕਿੰਨੇ ਮਜ਼ਦੂਰਾਂ ਦੇ ਲੱਤਾਂ ਟੁੱਟੀਆਂ ਨੇ ਕਿੰਨੇ ਜ਼ਖਮੀ ਹੋਏ ਸੀ ਉਦੋਂ ਐਸਾ ਐਕਟ ਕਿੱਧਰ ਨੂੰ ਕਹੀ ਸੀ ਉਦੋਂ ਐਸਾ ਐਕਟ ਹੈ ਨਹੀਂ ਸੀ ਅੱਜ ਐਸਾ ਐਕਟ ਬਿਨਾਂ ਕਿਸੇ ਅੰਦੋਲਨ ਦੇ ਬਿਨਾਂ ਕਿਸੇ ਲੜਾਈ ਦੇ ਚੁੱਪਚਾਪ ਪੁਲਿਸ ਨੇ ਲਾ ਦਿੱਤਾ ਕਿਸ ਨੂੰ ਪੁੱਛੇ ਬਗੈਰ ਇਹ ਸੋਡੀ ਮਨਛਾ ਦਾ ਸਾਡੀ ਜਥੇਬੰਦੀ ਮਜ਼ਦੂਰ ਵਿਰੋਧੀ ਕਿਤੇ ਹੋ ਹੀ ਨਹੀਂ ਸਕਦੀ ਆ ਤੁਸੀਂ ਵੀ ਪੁੱਛ ਕੇ ਪੁੱਛ ਲੋ ਜਾ ਕੇ ਪਹਿਲਾਂ ਅਸੀਂ ਇਹਨਾਂ ਦਾ ਅੰਦੋਲਨ ਚੱਲਿਆ 2008 ਦੇ ਵਿੱਚ ਪੈਪਸੀ ਕਾਮਯੰਦ ਦਾ ਸਭ ਤੋਂ ਪਹਿਲਾਂ ਪੈਪਸੀ ਤੇ ਜਦੋਂ ਅਟੈਕ ਹੋਇਆ ਸਾਡੀ ਜਥੇਬੰਦੀ ਸੀ ਜਿਨੇ ਪੈਪਸੀ ਕਾਮਯੰਦ ਦਾ ਜਾ ਕੇ ਪੱਖ ਲਿਆ ਤੇ ਉਹਨਾਂ ਨੂੰ ਉੱਤੇ ਸਮਝੌਤਾ ਹੋਇਆ ਉਹਨਾਂ ਦੇ ਮੰਗਾਂ ਮੰਨਣੀਆਂ ਪਈਆਂ ਆ ਮਿਲਕ ਪਲਾਂਟ ਨਾਬੇ ਨੂੰ ਜਾ ਕੇ ਪੁੱਛ ਲੋ ਉਹਨਾਂ ਦੀ ਹਮਾਇਤ ਕੀਤੀ ਤੇ ਉਹ ਘੋਲ ਜਿੱਤੇ ਤੇ ਉਹ ਹੁਣ ਤੱਕ ਉਹ ਕੋਲੜ ਉਹਨਾਂ ਦੀ ਜੱਤੇਬੰਦੀ ਤਹਿਮੈਂ ਜਾ ਕੇ ਪੁੱਛ ਲੋ ਜ਼ੀਰੋ ਸਾਈਕਲ ਇੰਡਸਟਰੀ ਨੂੰ ਸ਼ਾਂਤੀ ਕਾਮਿਆਂ ਨੂੰ ਜਿਨ੍ਹਾਂ ਨੇ 2004 ਦੇ ਵਿੱਚ ਅੰਦੋਲਨ ਲੜਿਆ ਤੇ ਉਹ ਮਜ਼ਦੂਰ ਕੜ ਤੇ ਭੁੱਖੇ ਮਰਦੇ ਮਜ਼ਦੂਰਾਂ ਨੂੰ ਦੋ ਟੈਂਕਰ ਰਾਸ਼ਨ ਦੇ ਭੇਜੇ ਅਸੀਂ ਦੋ ਟੈਂਕਰ ਰਾਸ਼ਨ ਦੇ ਭੇਜੇ ਨਰਮਨ ਨਰਮੇ ਦਾ ਮਾਮਲਾ ਬਰਾਬਰ ਮਜ਼ਦੂਰਾਂ ਨੂੰ 10% ਵਾਇਆ 10% ਦੀ ਰਵਾਇਤ ਜਦੋਂ ਕਿ ਇੱਕ ਜੱਤੇਬੰਦੀ ਇਹ ਕਹਿ ਰਹੇ ਸੀ ਕਿ ਮਜ਼ਦੂਰਾਂ ਦੀ ਮੰਗ ਕਰ ਦਿਓ ਮਜ਼ਦੂਰਾਂ ਦਾ ਨਰਮਾ ਕਿਹੜਾ ਕੋਠੇ ਤੇ ਵੀਜਾ ਹੋਇਆ ਹੈ ਕਾਦਾ ਮੰਗ ਕਰਦੇ ਹੋ ਕਾਦਾ ਮਾਮਲਾ ਦਵਾਉਂਦੇ ਹੋ ਅਸੀਂ ਕਿਹਾ ਵੀ ਚਗਾਈ ਚਾਹੀਦੀ ਹੈ ਮਜ਼ਦੂਰਾਂ ਨੂੰ ਉਹ ਚਗਾਈ 10% ਦੀ ਰਵਾਇਤ ਪਾਈ ਹੈ ਇਹ ਚੰਨੀ ਹਕੂਮਤ ਤੋਂ ਮਾਮਲਾ ਦਵਾਉਂਦੇ ਆ ਉਦੋਂ ਵੀ 10% ਚਗਾਈ ਆ ਜਿਹੜਾ ਹੁਣ ਇੱਥੇ ਮਤਲਬ ਆ ਮਾਮਲਾ ਹੋਇਆ ਗੱਡੇ ਮਾਰੀ ਦਾ ਗੱਡੇ ਮਾਰੀ ਦੇ ਮਾਮਲੇ ਵਿੱਚ ਵੀ 10% ਮਜ਼ਦੂਰਾਂ ਦਾ ਸੀ ਉਹਨੂੰ ਕਿਹਾ ਬਰਾਬਰ ਰੱਖ ਕੇ ਬੰਨਣਾ ਚ ਬੰਡੋ ਤੁਸੀਂ ਸਾਨੂੰ ਬਈ ਮਜ਼ਦੂਰਾਂ ਦੇ ਵਿਰੋਧੀ ਕਿਹੜੇ ਪਾਸੋਂ ਸਾਥ ਦੇ ਕਰ ਸਕਦੇ ਠੀਕ ਹੈ ਲੱਗਦੇ ਹੋ ਕੋ ਤੁਹਾਡਾ ਵਿਰੋਧ ਚ ਕੋ ਹੈ ਅਸੀਂ ਮਜ਼ਦੂਰਾਂ ਦੇ ਪੱਖ ਆ ਪੂਰਦੇ ਰਹੇ ਦੂਜੀ ਗੱਲ ਇਸ ਮਸਲੇ ਤੇ ਸਾਡੀ ਦੂਜੀਆਂ ਜਥੇਬੰਦੀਆਂ ਮਜ਼ਦੂਰਾਂ ਨੇ ਜਥੇਬੰਦੀਆਂ ਨਾਲ ਮੀਟਿੰਗ ਹੋਈ ਹੈ ਉਹਨਾਂ ਨੇ ਸਾਤ ਮੈਂਬਰੀ ਕਮੇਟੀ ਬਣਾਈ ਹੈ ਉਹਨਾਂ ਨਾਲ ਸਾਡੀ ਅੱਜ ਮੀਟਿੰਗ ਹੋਈ ਹੈ ਉਹ ਅਸੀਂ ਪੋਜੀਟਿਵ ਸਮਝਦੇ ਹਾਂ ਜਿਹੜੇ ਸਾਥੀਆਂ ਸੋਚਦੇ ਨੇ ਅਸੀਂ ਉਹਨਾਂ ਦਾ ਧੰਨਵਾਦ ਕਰਦੇ ਹਾਂ ਉਹਨਾਂ ਦੀ ਬੇਨਤੀ ਤੇ ਉਹਨਾਂ ਦੀ رائے ਤੇ ਉਹਨਾਂ ਦੀ ਸਲਾਹ ਨਾਲ ਜਿਹੜਾ ਉਹਨਾਂ ਨੇ ਕਿਹਾ ਵੀ ਤੁਸੀਂ ਸੋਮਵਾਰ ਦਾ ਜਿਹੜਾ ਪੱਕਾ ਮੋਰਚਾ ਲਾਉਣਾ ਸੀ ਸੰਰੂਰ ਕਿਸੇ ਥਾਂ ਤੇ ਲਾਉਣਾ ਸੀ ਜੰਨੀ ਥਾਣੇ ਮੂਹਰੇ ਬਾਲੀਆਂ ਲਾਉਣਾ ਸੀ ਜਾਂ ਜੱਸਸਪੀ ਤੇ ਲਾਉਣਾ ਸੀ ਉਹਨਾਂ ਨੇ ਇਹ ਸਾਨੂੰ ਮਤਲਬ ਬੇਨਤੀ ਕੀਤੀ ਹੈ ਮੈਨੂੰ ਤੁਸੀਂ ਮੁਲਕ ਵੀ ਕਰ ਦਿਓ ਫੇਰ ਹਾਲਾਤੀ ਉਸ ਕੋ ਉਸ ਦਿਨ ਦੇ ਘੋੜ ਨੂੰ ਮੁਲਤਵੀ ਕੀਤਾ ਤੇ 20 ਤਰੀਕ ਦੀ ਅਸੀਂ ਸਵੇਰ ਦੀ ਮੀਟਿੰਗ ਰੱਖ ਲਈ ਇਹ ਤੇ ਉਹਨੂੰ ਵਿਚਾਰਾ ਤੇ ਇਹ ਅਸੀਂ ਉਧਰੋਂ ਕਰ ਰਹੇ ਹਾਂ ਤੇ ਅਸੀਂ ਇਹ ਸਮਝਦੇ ਹਾਂ ਵੀ ਅਸੀਂ ਹੋਣ ਵੀ ਸਾਡੇ ਤੇ ਮਨਜੀਤ ਤੇ ਸੱਤਾਂ ਦਾ ਕੀ ਪਰਚਾ ਦਰਜ ਹੈ ਉਹ ਅਸੀਂ ਕੇਸ ਫੋਕਟ ਨੂੰ ਤਿਆਰ ਆ ਉਹਦੇ ਤੇ ਸਾਡੇ ਬੰਦੇ ਨੂੰ ਝੇਲ ਜਾਣਾ ਪੈ ਜੇ ਜੋ ਮਰ ਜੇ ਕਸ਼ਟ ਚੜਨਾ ਪੈ ਜੇ ਜੇਤੇ ਬੰਦੇ ਨੂੰ ਚੜਨਾ ਪੈ ਜੇ ਉਹ ਅਸੀਂ ਕਰਾਂਗੇ ਐਸੀ ਐਕਟ ਦਾ ਅਸੀਂ ਲੜਾਈ ਲੜਾਂਗੇ ਐਸੀ ਐਕਟ ਨਹੀਂ ਲੱਗਣ ਦੇਵਾਂਗੇ ਅਸੀਂ ਇਸ ਦੇ ਜਗਤਾਰ ਜਿਹੜਾ ਬੇਦੋਸ਼ਾ ਫਸਾਇਆ ਅਸੀਂ ਉਹਨੂੰ ਵੀ ਉਹਨੂੰ ਵੀ ਜਿਹੜੇ ਤੇ ਨਹੀਂ ਜਾਣ ਦੇਵਾਂਗੇ ਅਸੀਂ ਇਸ ਦਾ ਮਤਲਬ ਫੈਸਲਾ ਕਰ ਲਿਆ ਤੇ 20 ਤਰੀਕ ਦੀ ਮੀਟਿੰਗ ਦੇ ਵਿੱਚ ਅਸੀਂ ਇਹਨੂੰ ਹੋ ਸਾਰਿਆਂ ਨੂੰ ਸੂਚਿਤ ਕਰਕੇ ਇਹਨੂੰ ਫਾਈਨ 18 ਨਾ 18 ਤਰੀਕ ਨੂੰ ਜਿਹੜੀ ਪਰਸੋਂ ਕੱਲ ਨੂੰ 17 ਪਰਸੋਂ 18 18 ਤਰੀਕ ਨੂੰ ਅਸੀਂ ਮਨਜੀਤ ਨੂੰ ਐਸਐਸਪੀ ਪੇਜ ਦੇ ਨੂਰੇ ਪੇਸ਼ ਕਰਾਂਗੇ ਜਿਹੜੇ ਉਤੇ ਧਰਾਂ ਨਹੀਂ ਆ ਨੇ ਉਹ ਧਰਾਂ ਦੇ ਤਹਿਤ ਐਸੀ ਇੱਕ ਨੂੰ ਅਸੀਂ ਮਤਲਬ ਵਾਪਸ ਕਰਾਉਣ ਵਾਸਤੇ ਸੰਘਰਸ਼ ਕਰਾਂਗੇ ਤੇ ਉਹ ਜਿਹੜਾ ਬੇਦੋਸ਼ ਹੈ ਉਹਨੂੰ ਵੀ ਅਸੀਂ ਨਾਲ ਲੈ ਕੇ ਜਾਵਾਂਗੇ ਪਰ ਅਸੀਂ ਉਹਨੂੰ ਪੇਸ਼ ਨਹੀਂ ਕਰਾਂਗੇ ਤੇ ਇਸ ਕਰਕੇ ਸਾਡੀ ਜਿਹੜੀ ਲੜਾਈ ਹੈ ਇਹ ਚੱਲੂਗੀ ਇਹਦੇ ਨਾਲ ਨਾਲ ਅਸੀਂ ਉਹਨਾਂ ਪਰਿਵਾਰਾਂ ਨੂੰ ਜਿਹੜੇ ਪਰਿਵਾਰਾਂ ਦੇ ਇਹ ਬੱਚੇ ਨੇ ਜਿੰਨੇ ਜਿਹੜੇ ਘਟਨਾ 'ਚ ਸ਼ਾਮਲ ਨੇ ਜਿਨ੍ਹਾਂ ਤੇ 307 ਦਾ ਪਰਚਾ ਹੈ 6 ਬੰਦੇ ਨੇ 7 ਬੰਦੇ ਨੇ ਕਿੰਨੇ ਨੇ ਅਸੀਂ ਇਹ ਸਮਝਦੇ ਹਾਂ ਵੀ ਉਹ ਪਰਿਵਾਰ ਸਮਾਜਿਕ ਮਾਰੀਟਾਏ ਹੋਏ ਨੇ ਉਹਨਾਂ ਦੇ ਬੱਚੇ ਸਮਾਜਿਕ ਬਰਾਈ ਦੇ ਵਿੱਚ ਇਹ ਆਏ ਹੋਏ ਨੇ ਅਸੀਂ ਇਹ ਸਮਝਦੇ ਹਾਂ ਤੁਸੀਂ ਆਪਣੇ ਬੱਚਿਆਂ ਨੂੰ ਸਮਝਾਓ ਅਸੀਂ ਉਹਨਾਂ ਤੇ ਜਿਹੜੇ ਪਾਏ ਪਰਚੇ ਨੇ ਅਸੀਂ ਉਹਨਾਂ ਨਾਲ ਸਮਝੌਤੇ ਦੀ ਗੱਲ ਚਲਾਵਾਂਗੇ ਸਮਝੌਤੇ ਦੀ ਗੱਲ ਹੁੰਦੀ ਹੈ ਤਾਂ ਇਹ ਨਵਟਾਰਾ ਕਰਨ ਵਾਸਤੇ ਅਸੀਂ ਕੋਸ਼ਿਸ਼ ਕਰਾਂਗੇ ਸਾਡੀ ਮਜ਼ਦੂਰਾਂ ਕਿਸਾਨਾਂ ਦੀ ਸਾਂਝ ਬਣੀ ਰਹੇ ਸਾਡੀ ਜਥੇਬੰਦੀਆਂ ਦੀ एकता ਬਣੀ ਰਹੇ ਤੇ ਅਸੀਂ ਇੱਕਜੁੱਟ ਹੋ ਕੇ ਸਰਕਾਰ ਦੇ ਇਹ ਮਾੜੇ ਮਨਸੂਬਿਆਂ ਨੂੰ ਪਛਾਣ ਕੇ ਉਹਨਾਂ ਨਾਲ ਲੜਾਈ ਕਰਨ ਵਾਸਤੇ ਉਧਰ ਨੂੰ ਸਹਿਤ ਹੋਈਏ ਨਾ ਕਿ ਆਪਸ ਵਿੱਚ ਡਾਂਗੋ ਡਾਂਗੀ ਹੋਣੇ ਹਜੇ ਤਾਂ ਇਹ ਸਰਕਾਰ ਦੀ ਚਾਲ ਸਰਕਾਰ ਦੀ ਜਿਹੜੀ ਖੇਡ ਹੈ ਉਹ ਆਪਣੇ ਤੇ ਭਾਰੀ ਹੁੰਦੀ ਹੈ ਇਸ ਕਰਕੇ ਸਾਡੀਆਂ ਸਾਰੀਆਂ ਜਥੇਬੰਦੀਆਂ ਨੂੰ ਅਪੀਲ ਹੈ ਜਿਹੜੀਆਂ ਮਜ਼ਦੂਰਾਂ ਤੇ ਕਿਸਾਨਾਂ ਦੀ ਹਾਮੀ ਨੇ ਜਿਹੜੀਆਂ ਇਹਨਾਂ ਨਾਲ ਹਮਦਰਦੀ ਪ੍ਰਗਟ ਕਰਦੀਆਂ ਨੇ ਜਿਹੜੀਆਂ ਮੋਦੀ ਹਕੂਮਤ ਦੇ ਵਿੱਚ ਨੱਕ ਚ ਦਮ ਕਰਨ ਦੇ ਵਿੱਚ ਪਹਿਲਾਂ ਇਕੱਠੀਆਂ ਹੋ ਕੇ ਲੜੀਆਂ ਨੇ ਉਨਾ ਸਾਰਿਆਂ ਨੂੰ ਬੇਨਤੀ ਕਰਦੇ ਆਂ ਵੀ ਇਸ ਮਸੜੇ ਦੇ ਵਿੱਚ ਸਾਰਿਆਂ ਦਾ ਸਾਡਾ ਸਹਿਯੋਗ ਵੀ ਲਓ ਤੇ ਤੁਸੀਂ ਆਪ ਵੀ ਦਾਖਲ ਦੇ ਕੇ ਇਹਦਾ ਨਿਬਟਾਰਾ ਕਰੋ